ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਆਸਾ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਹਭੇ ਥੋਕ ਵਿਸਾਰਿ ਹਿਕੋ ਖਿਆਲੁ ਕਰਿ, ਝੂਠਾ ਲਾਇ ਗੁਮਾਨੁ ਮਨ ਤਨ ਅਰਪਿ ਧਰਿ। ਆਠ ਪਹਿਰ ਸਾਲਾਹੇ ਸਿਰਜਨਹਾਰ ਤੂੰ, ਜੀਵਾ ਤੇਰੀ ਦਾਤਿ ਕਿਰਪਾ ਕਰੋ ਮੋਹਿ। ਰਹਾਉ। ਸੋਈ ਕੰਮ ਸੋਈ ਕੰਮ ਕਮਾਏ ਜਿਤ ਮੁਖ ਊਜਲਾ, ਸੋਈ ਲਗੇ ਸੱਚ ਜਿਸ ਤੂੰ ਦੇਹਿ ਅੱਲਾ। ਜੋ ਨਾ ਢਹੰਦੋ ਮੂਲ ਸੋ ਘਰ ਰਾਸ ਕਰ, ਹਿਕੋ ਚਿਤ ਵਸਾਇ ਕਦੇ ਨਾ ਜਾਏ ਮਰਿ। ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ, ਗੁਰ ਪ੍ਰਸਾਦਿ ਅਕਥ ਨਾਨਕ ਵਖਾਣਿਆ। ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ, ਗੁਰ ਪ੍ਰਸਾਦਿ ਅਕਥ ਨਾਨਕ ਵਖਾਣਿਆ। ਦੇਖੋ, ਇਹ ਸ਼ਬਦ ਵਿੱਚ ਜਦੋਂ ਵੀ ਅਸੀਂ ਜਦੋਂ ਵੀ ਸ਼ਬਦ ਨੂੰ ਅਸੀਂ ਪੜ੍ਹਦੇ ਹਾਂ ਤੇ ਉਹਦੇ ਵਿੱਚ ਜ਼ਿਆਦਾਤਰ ਸ਼ਬਦ ਵਿੱਚ ਰਹਾਉ ਵਾਲਾ ਪਦ ਹੁੰਦਾ ਹੈ। ਰਹਾਉ ਵਾਲਾ ਪਦ ਦਾ ਮਤਲਬ ਹੁੰਦਾ ਹੈ, ਗੁਰੂ ਸਾਹਿਬ ਕਹਿੰਦੇ ਨੇ ਪੋਜ਼, ਰੁਕੋ ਤੇ ਸਮਝਣੇ ਦੀ ਕੋਸ਼ਿਸ਼ ਕਰੋ ਕਿ ਉਹ ਪੰਕਤੀ ਵਿੱਚ ਕਿ ਉਹਦੇ ਤੱਤ ਲੁਕਿਆ ਹੁੰਦਾ ਉਸ ਸ਼ਬਦ ਦਾ। ਪਰ ਲੇਕਿਨ ਜਦੋਂ ਅਸੀਂ ਕੀ ਜਦੋਂ ਆਪਣੇ ਮੋਸਟਲੀ ਅਸੀਂ ਘਰੋਂ ਘਰ ਜਦੋਂ ਅਖੰਡ ਪਾਠ ਸਾਹਿਬ ਦੀ ਸੇਵਾ ਲੈਂਦੇ ਹਾਂ ਜਾਂ ਕਰਦੇ ਹਾਂ, ਅਸੀਂ ਕਦੀ ਵੀ ਨਾ ਪੋਜ਼ ਦਿੰਦੇ ਹਾਂ, ਨਾ ਰੁਕਦੇ ਹਾਂ ਤੇ ਨਾ ਉਹਨੂੰ ਸਮਝਣੇ ਦੀ ਕੋਸ਼ਿਸ਼ ਕਰਦੇ ਹਾਂ। ਪਰ ਸਹਿਜ ਪਾਠ ਜਦੋਂ ਅਸੀਂ ਆਰਾਮ ਨਾਲ, ਗੁਰੂ ਸਾਹਿਬ ਸਾਨੂੰ ਮੋਸਟਲੀ ਦੱਸਿਆ ਜਾਂਦਾ ਕਿ ਸਹਿਜ ਪਾਠ ਕਰੋ। ਸਹਿਜ ਪਾਠ ਦਾ ਮਤਲਬ ਹੁੰਦਾ ਜਦੋਂ ਅਸੀਂ ਆਰਾਮ ਨਾਲ ਘਰ ਬੈਠ ਕੇ, ਇਕਾਗਰ ਮਨ ਨਾਲ ਹੋ ਕੇ, ਆਰਾਮ ਨਾਲ ਆਪਣੇ ਜ਼ਿੰਮੇਵਾਰੀਆਂ ਤੋਂ ਥੋੜਾ ਫ੍ਰੀ ਹੋ ਕੇ, ਤੇ ਫਿਰ ਭਾਵੇਂ ਘੰਟਾ, ਅੱਧਾ ਘੰਟਾ, ਜਿੰਨਾ ਵੀ ਸਾਨੂੰ ਟਾਈਮ ਮਿਲਦਾ ਤੇ ਅਸੀਂ ਗੁਰਬਾਣੀ ਨੂੰ, ਜੇ ਅਸੀਂ ਕਹਿੰਦੇ ਆ ਨਾ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਤੇ ਸਾਡਾ ਫਰਜ਼ ਵੀ ਸਾਰਿਆਂ ਦਾ ਬਣਦਾ ਕਿ ਅਸੀਂ ਉਹਨਾਂ ਨੂੰ ਵਿਚਾਰ ਕੇ ਆਪਣੀ ਜ਼ਿੰਦਗੀ ਵਿੱਚ ਉਹਨਾਂ ਦੀ ਮਤਲਬ ਕਿ ਫਲਸਫੇ ਨੂੰ, ਗੁਰੂ ਸਾਹਿਬ ਦੇ ਸਿਧਾਂਤ ਨੂੰ ਆਪਣੇ ਜੀਵਨ ਵਿੱਚ ਢਾਲਣੇ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ। ਇਕੱਲਾ ਅਸੀਂ ਜੇ ਮੱਥਾ ਟੇਕ ਲਿੱਤਾ ਜਾਂ ਇਕੱਲਾ ਅਸੀਂ ਲੰਗਰ ਛਕ ਆਏ ਜਾਂ ਇਕੱਲਾ ਅਸੀਂ ਬਾਹਰੀ ਕਰਮ ਕਾਂਡ ਕਰ ਦਿੱਤਾ, ਤੇ ਸਾਨੂੰ ਕਦੀ ਵੀ ਸਮਝ ਨਹੀਂ ਆਏਗੀ ਕਿ ਗੁਰੂ ਸ਼ਬਦ ਗੁਰੂ ਸ਼ਬਦ ਸਾਨੂੰ ਕੀ ਦੱਸਣਾ ਚਾਹੁੰਦੇ ਨੇ ਤੇ ਸਾਡੀ ਜ਼ਿੰਦਗੀ ਨੂੰ ਕਿੰਨਾ ਵਧੀਆ, ਕਿੰਨਾ ਖੁਸ਼ਹਾਲ, ਨਾਨਕ ਭਗਤਾ ਸਦਾ ਵਿਗਾਸ ਕਰਨਾ ਗੁਰੂ ਸਾਹਿਬ ਦੇ ਗੁਰੂ ਦੇ ਸ਼ਬਦ ਦੁਆਰਾ ਹੀ ਇਹ ਸਾਰਾ ਕੁਝ ਹੋ ਸਕਦਾ। ਨਾਲੇ ਦੇਖੋ, ਸਾਡੇ ਕੋਲੋਂ ਨਾ ਮਤਲਬ ਕਿ ਮੈਂ ਮੋਸਟਲੀ ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਸਾਡੇ ਕੋਲੋਂ ਗੁਰੂ ਸ਼ਬਦ ਹੈ, ਕਿਉਂਕਿ ਗੁਰੂ ਸ਼ਬਦ ਇੱਕ ਐਸੀ ਰਹਿਮਤ ਹੈ ਕਿ ਤੁਸੀਂ ਕਿਤੇ ਵੀ ਦੁਨੀਆ ਦੇ ਕੋਨੇ ਵਿੱਚ ਹੋਵੋ, ਚਾਹੇ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਤੁਸੀਂ ਜੌਬ ਕਰ ਰਹੇ ਹੋ, ਤੁਸੀਂ ਬਿਜ਼ਨਸ ਕਰ ਰਹੇ ਹੋ, ਤੁਸੀਂ ਕਿਚਨ ਵਿੱਚ ਕੰਮ ਕਰ ਰਹੇ ਹੋ, ਤੁਸੀਂ ਬਾਹਰ ਕੋਈ ਕੰਮ ਕਰ ਰਹੇ ਹੋ, ਤੁਸੀਂ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਵਿੱਚੋਂ, ਗੁਰੂ ਸ਼ਬਦ ਐਸੇ ਹੀ ਸਾਨੂੰ ਦਾਤ ਗੁਰੂ ਨਾਨਕ ਪਾਤਸ਼ਾਹ।